ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਨਵੀਂ suspensestory। ਮੈਨੂੰ ਉਮੀਦ ਹੈ ਕਿ ਪਿਛਲੀਆਂ ਕਹਾਣੀਆਂ ਦੇ ਵਾਂਗੂ ਇਹ ਕਹਾਣੀ ਵੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਨਾ। ਕਹਾਣੀ ਸੁਣਨ ਤੋਂ ਬਾਅਦ comment ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਮੈਂ ਦੁਬਈ ਵਿੱਚ ਕੰਮ ਕਰਦਾ ਸੀ। ਹਰ ਮਹੀਨੇ ਕੋਈ ਨਾ ਕੋਈ ਅਣਪਛਾਤਾ ਵਿਅਕਤੀ ਮੇਰੀ ਪਤਨੀ ਨੂੰ ਲੱਖਾਂ ਰੁਪਇਆ ਦੇ ਜਾਂਦਾ ਤੇ ਕਹਿੰਦਾ ਕਿ ਇਹ ਪੈਸੇ ਤੇਰੇ ਪਤੀ ਨੇ ਭੇਜੇ ਨੇ। ਜਦੋਂ ਮੇਰੀ ਪਤਨੀ ਮੈਨੂੰ ਫੋਨ ਕਰਕੇ ਦੱਸਦੀ ਤਾਂ ਮੈਂ ਫਿਕਰ ਵਿੱਚ ਪੈ ਜਾਂਦਾ, ਕਿਉਂਕਿ ਮੈਂ ਆਪਣੀ ਪਤਨੀ ਨੂੰ ਪਿਛਲੇ 1 ਸਾਲ ਤੋਂ ਕੋਈ ਵੀ ਪੈਸਾ ਨਹੀਂ ਸੀ ਭੇਜਿਆ। ਮੇਰੇ ਕੋਲ ਤਾਂ ਕੋਈ ਨੌਕਰੀ ਵੀ ਨਹੀਂ ਸੀ, ਕੋਈ ਵੀ ਮੈਨੂੰ ਕੰਮ ਨਹੀਂ ਮਿਲ ਰਿਹਾ ਸੀ। ਇਸ ਵਾਰ ਉਸ ਆਦਮੀ ਨੇ ਮੇਰੀ ਪਤਨੀ ਨੂੰ 50 ਲੱਖ ਰੁਪਏ ਦਿੱਤੇ ਤਾਂ ਮੇਰੀ ਪਤਨੀ ਨੇ ਨਵਾਂ ਘਰ ਖਰੀਦ ਲਿਆ। ਜਦੋਂ ਮੇਰੀ ਪਤਨੀ ਨੇ ਵੀਡੀਓ ਕਾਲ ਕਰਕੇ ਮੈਨੂੰ ਉਹ ਘਰ ਵਿਖਾਇਆ ਤਾਂ ਮੈਂ ਉਸੇ ਸਮੇਂ ਵਾਪਸ ਇੰਡੀਆ ਆ ਗਿਆ, ਪਰ ਮੇਰਾ ਦਿਲ ਕੰਬ ਗਿਆ ਜਦੋਂ ਉਹ ਆਦਮੀ। ਮੇਰਾ ਨਾਮ ਰਣਜੀਤ ਸਿੰਘ ਹੈ। ਮੇਰੇ ਪਿਤਾ ਜੀ ਮਕੈਨਿਕ ਸਨ ਤੇ ਬਿਲਡਿੰਗਾਂ ਦਾ ਕੰਮ ਕਰਦੇ ਸੀ। ਇੱਕ ਵਾਰ ਉਹ ਕਿਸੇ ਘਰੇਲੂ ਕੰਮ ਕਰਦੇ ਸਮੇਂ ਤਿਲਕ ਕੇ ਡਿੱਗ ਪਏ ਅਤੇ ਉਹਨਾਂ ਦੀ ਲੱਤ ਟੁੱਟ ਗਈ। ਕੁਝ ਸਮੇਂ ਲਈ ਕੰਮ ਬਿਲਕੁਲ ਬੰਦ ਹੋ ਗਿਆ ਤੇ ਮੇਰੀ ਸਾਰੀ ਬਚਤ ਪਾਪਾ ਦੇ ਇਲਾਜ 'ਤੇ ਖਰਚ ਹੋ ਗਈ, ਜਿਸ ਕਾਰਨ ਘਰ ਵਿੱਚ ਭੁੱਖਮਰੀ ਦੀ ਸਥਿਤੀ ਬਣ ਗਈ। ਜਿਵੇਂ ਮੈਂ ਹੋਸ਼ ਸੰਭਾਲੀ, ਮੈਂ ਆਪਣੇ ਪਿਤਾ ਜੀ ਦੀ ਮਦਦ ਕਰਨ ਦੇ ਇਰਾਦੇ ਨਾਲ ਛੋਟੇ-ਮੋਟੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਜਦੋਂ ਪਾਪਾ ਜੀ ਦੀ ਸਿਹਤ ਵਿੱਚ ਸੁਧਾਰ ਹੋ ਗਿਆ ਤਾਂ ਉਹਨਾਂ ਨੇ ਦੁਬਾਰਾ ਕੰਮ ਕਰਨਾ ਸ਼ੁਰੂ ਕਰ ਦਿੱਤਾ, ਪਰ ਹਾਲਾਤ ਪਹਿਲਾਂ ਵਰਗੇ ਨਾ ਰਹੇ। ਇਸ ਲਈ ਉਹ ਦੁਬਾਰਾ ਘਰ ਦੇ ਹਾਲਾਤਾਂ ਨੂੰ ਸੰਭਾਲਣ ਦੇ ਯੋਗ ਨਹੀਂ ਸੀ। ਪਰ ਹੁਣ ਮੈਂ ਜਵਾਨ ਸੀ ਤੇ ਆਪਣੇ ਪੈਰਾਂ 'ਤੇ ਖੜ੍ਹਾ ਹੋਣ ਦੇ ਕਾਬਲ ਸੀ। ਮੈਂ ਇੰਨਾ ਕਮਾ ਸਕਦਾ ਸੀ ਕਿ ਘਰ ਵਿੱਚ ਖਾਣ-ਪੀਣ ਦਾ ਇੰਤਜ਼ਾਮ ਹੋਣ ਲੱਗਾ। ਹੁਣ ਭੁੱਖ ਦੀ ਤਾਂ ਕੋਈ ਸਮੱਸਿਆ ਨਹੀਂ ਸੀ। ਮੇਰੀ ਮਾਂ ਨੇ ਮੇਰਾ ਵਿਆਹ ਆਪਣੇ ਦੋਸਤ ਦੀ ਧੀ ਨਾਲ ਕਰਵਾ ਦਿੱਤਾ। ਮੇਰੀ ਪਤਨੀ ਮੇਰੇ ਤੋਂ ਉਮਰ ਵਿੱਚ ਕਾਫੀ ਛੋਟੀ ਸੀ, ਪਰ ਬਹੁਤ ਹੀ ਹੁਸ਼ਿਆਰ ਅਤੇ ਬਹੁਤ ਸੋਹਣੀ ਕੁੜੀ ਸੀ। ਵਿਆਹ ਦੇ ਕੁਝ ਦਿਨਾਂ ਵਿੱਚ ਹੀ ਉਸਨੇ ਪੂਰਾ ਘਰ ਸੰਭਾਲ ਲਿਆ ਸੀ। ਹੁਣ ਮੈਂ ਵੀ 2-3 ਥਾਵਾਂ 'ਤੇ ਕੰਮ ਕਰਨ ਲੱਗਾ ਸੀ ਤਾਂ ਜੋ ਘਰ ਦੇ ਹਾਲਾਤ ਕੁਝ ਚੰਗੇ ਬਣ ਸਕਣ। ਵਿਆਹ ਦਾ ਕੁਝ ਸਮਾਂ ਇੱਦਾਂ ਹੀ ਹੱਸਦਿਆਂ ਖੇਡਦਿਆਂ ਗੁਜ਼ਰ ਗਿਆ। ਸਾਡੇ ਦੋ ਜੁੜਵਾ ਪੁੱਤ ਵੀ ਸਨ ਤੇ ਇਹਨਾਂ ਦੋਹਾਂ ਦੇ ਆਉਣ ਤੋਂ ਬਾਅਦ ਘਰ ਦੇ ਸਾਰੇ ਲੋਕ ਰੁੱਝ ਗਏ ਤੇ ਉਹਨਾਂ ਦੋ ਛੋਟੇ-ਛੋਟੇ ਸ਼ਰਾਰਤਾਂ ਕਰਨ ਵਾਲੇ ਬੱਚਿਆਂ ਨਾਲ ਘਰ ਦਾ ਮਾਹੌਲ ਵਧੀਆ ਹੋ ਗਿਆ।
ਪਰ ਫਿਰ ਹਾਲਾਤਾਂ ਨੇ ਮੋੜ ਲਿਆ। ਮੇਰੇ ਪਿਤਾ ਜੀ ਨੂੰ ਇੱਕ ਵੱਡੇ ਘਰ ਦਾ ਪ੍ਰੋਜੈਕਟ ਤਿਆਰ ਕਰਨ ਦਾ ਕੰਮ ਮਿਲ ਗਿਆ। ਪਰ ਸਾਨੂੰ ਨਹੀਂ ਪਤਾ ਸੀ ਕਿ ਇਹ ਵੱਡਾ ਕੰਮ ਮੇਰੇ ਪਿਤਾ ਜੀ ਨੂੰ ਇੰਨੀ ਸ਼ਰਮ ਅਤੇ ਬਦਨਾਮੀ ਦੇਵੇਗਾ ਕਿ ਸਾਡਾ ਆਪਣਾ ਵਸਦਾ-ਵਸਦਾ ਘਰ ਉੱਜੜ ਜਾਵੇਗਾ। ਅਸੀਂ ਦੁਬਾਰਾ ਇਸ ਨੂੰ ਸੰਭਾਲ ਨਹੀਂ ਸਕਾਂਗੇ। ਪਾਪਾ ਘਰ ਬਣਾਉਣ ਵਿੱਚ ਰੁੱਝ ਗਏ ਅਤੇ ਪਹਿਲਾਂ ਨਾਲੋਂ ਜ਼ਿਆਦਾ ਲਗਨ ਤੇ ਮਿਹਨਤ ਨਾਲ ਕੰਮ ਕਰਨ ਲੱਗੇ। ਪਰ ਇੱਕ ਦਿਨ ਉਹਨਾਂ ਤੋਂ ਗਲਤੀ ਹੋ ਗਈ, ਜਿਸ ਕਰਕੇ ਉਹਨਾਂ ਦੀ ਸਾਰੀ ਮਿਹਨਤ ਬਰਬਾਦ ਹੋ ਗਈ। ਲਗਭਗ ਇੱਕ ਮਹੀਨੇ ਦੀ ਮਿਹਨਤ ਤੋਂ ਬਾਅਦ ਪਾਪਾ ਜੀ ਨੇ ਉਸ ਘਰ ਦਾ ਨਕਸ਼ਾ ਤਿਆਰ ਕਰ ਲਿਆ। ਉਸ ਘਰ ਦੇ ਦੋ-ਤਿੰਨ ਦਰਵਾਜ਼ੇ ਦੂਜੇ ਪਾਸੇ ਬਣੇ ਪੋਰਸ਼ਨ ਵੱਲ ਖੁੱਲ੍ਹਦੇ ਸਨ ਅਤੇ ਉਸ ਹਿੱਸੇ ਵਿੱਚ ਘਰ ਦਾ ਮਾਲਕ ਰਹਿੰਦਾ ਸੀ। ਉਹ ਆਪਣੇ ਪੁੱਤਰ ਲਈ ਨਵਾਂ ਮਕਾਨ ਬਣਾ ਰਿਹਾ ਸੀ, ਕਿਉਂਕਿ ਉਸਨੇ ਆਪਣੇ ਪੁੱਤਰ ਦਾ ਵਿਆਹ ਕਰਨਾ ਸੀ। ਬੇਟੇ ਦੇ ਵਿਆਹ ਦੇ ਨਾਲ-ਨਾਲ ਉਹ ਆਪਣੀ ਧੀ ਦਾ ਵਿਆਹ ਵੀ ਕਰ ਰਿਹਾ ਸੀ। ਉਹ ਬਹੁਤ ਹੀ ਅਮੀਰ ਪਰਿਵਾਰ ਸੀ। ਉਹਨਾਂ ਕੋਲ ਬਹੁਤ ਸਾਰਾ ਪੈਸਾ ਸੀ। ਨਵੇਂ ਘਰ ਵਿੱਚ ਬਹੁਤ ਸਾਰਾ ਪੈਸਾ ਲੱਗ ਰਿਹਾ ਸੀ। ਪਾਪਾ ਜੀ ਨੂੰ ਵੀ ਇਹੀ ਆਸ ਸੀ ਕਿ ਇਸ ਕੰਮ ਵਿੱਚ ਉਹਨਾਂ ਨੂੰ ਚੰਗੀ ਰਕਮ ਦੀ ਬੱਚਤ ਹੋਵੇਗੀ। ਉਹ ਹਰ ਰੋਜ਼ ਮੰਮੀ ਨੂੰ ਕਹਿੰਦੇ ਸੀ ਕਿ ਜੇਕਰ ਇਸ ਕੰਮ ਤੋਂ ਪੈਸੇ ਬਚ ਜਾਣਗੇ ਤਾਂ ਮੈਂ ਆਪਣੇ ਪੋਤੇ ਦੇ ਨਾਂ ਬੈਂਕ ਵਿੱਚ ਜਮ੍ਹਾਂ ਕਰਵਾ ਦੇਵਾਂਗਾ, ਉਹਨਾਂ ਦੇ ਭਵਿੱਖ ਵਿੱਚ ਫਾਇਦਾ ਹੋਵੇਗਾ। ਪਾਪਾ ਅਕਸਰ ਦੇਰ ਰਾਤ ਤੱਕ ਇਕੱਲੇ ਕੰਮ ਕਰਦੇ ਸੀ। ਇੱਕ ਦਿਨ ਪਿਤਾ ਜੀ ਹੋਰ ਮਜ਼ਦੂਰਾਂ ਨਾਲ ਕੰਮ ਕਰ ਰਹੇ ਸੀ। ਘਰ ਦੇ ਮਾਲਕ ਨੇ ਆ ਕੇ ਕਿਹਾ ਕਿ ਘਰ ਦੇ ਸਾਰੇ ਮੈਂਬਰ ਐਮਰਜੈਂਸੀ ਕਾਰਨ ਕਿਤੇ ਜਾ ਰਹੇ ਨੇ। ਪਾਪਾ ਤੇ ਉਹਨਾਂ ਦੇ ਮਜ਼ਦੂਰ ਜੇਕਰ ਚਾਹੁਣ ਤਾਂ ਆਪਣਾ ਕੰਮ ਛੱਡ ਕੇ ਜਾ ਸਕਦੇ ਨੇ, ਕਿਉਂਕਿ ਉਹਨਾਂ ਦੀ ਵਾਪਸੀ ਦਾ ਕੋਈ ਪਤਾ ਨਹੀਂ। ਪਾਪਾ ਜੀ ਨੇ ਵੇਖਿਆ ਕਿ ਹਜੇ ਪੂਰਾ ਦਿਨ ਬਾਕੀ ਸੀ। ਪਾਪਾ ਲਾਲਚ ਵਿੱਚ ਆ ਗਏ, ਦਿਨ ਖਰਾਬ ਕਰਨ ਨਾਲੋਂ ਚੰਗਾ ਹੈ ਉਹ ਕੰਮ ਹੀ ਕਰਦੇ ਰਹਿਣ। ਪਾਪਾ ਨੇ ਘਰ ਦੇ ਮਾਲਕ ਨੂੰ ਕਿਹਾ ਕਿ ਉਹ ਆਰਾਮ ਨਾਲ ਆਪਣਾ ਘਰ ਬੰਦ ਕਰਕੇ ਚਲੇ ਜਾਣ, ਮੈਂ ਆਪਣਾ ਕੰਮ ਪੂਰਾ ਕਰਕੇ ਹੀ ਵਾਪਸ ਜਾਵਾਂਗਾ। ਘਰ ਦੇ ਮਾਲਕ ਨੇ ਸਿਰ ਹਿਲਾਇਆ ਤੇ ਉਹ ਆਪਣਾ ਘਰ ਬੰਦ ਕਰਕੇ ਚਲੇ ਗਏ। ਉਸ ਦਿਨ ਮਜ਼ਦੂਰ ਵੀ ਵਿਹਲੇ ਹੋ ਕੇ ਸ਼ਾਮ ਨੂੰ ਸਮੇਂ ਸਿਰ ਚਲੇ ਗਏ ਤੇ ਪਿਤਾ ਜੀ ਇਕੱਲੇ ਕੰਮ ਵਿੱਚ ਰੁੱਝੇ ਰਹੇ। ਸਮਾਂ ਪੂਰਾ ਹੋਣ 'ਤੇ ਪਿਤਾ ਜੀ ਵੀ ਗੇਟ ਨੂੰ ਜਿੰਦਰਾ ਲਗਾ ਕੇ ਘਰ ਪਰਤ ਆਏ। ਉਸ ਰਾਤ ਉਹ ਬਹੁਤ ਖੁਸ਼ ਸਨ ਕਿ ਕੰਮ ਜਲਦੀ ਖਤਮ ਹੋ ਜਾਵੇਗਾ ਤੇ ਉਹਨਾਂ ਨੂੰ ਪੈਸੇ ਮਿਲ ਜਾਣਗੇ। ਸਾਡੇ ਇੱਥੇ ਤੀਜੇ ਬੱਚੇ ਦਾ ਵੀ ਕੁਝ ਦਿਨਾਂ ਵਿੱਚ ਜਨਮ ਹੋਣ ਵਾਲਾ ਸੀ। ਦੇਰ ਰਾਤ ਤੱਕ ਘਰ ਦੇ ਸਾਰੇ ਮੈਂਬਰ ਬੈਠੇ ਨਿੱਕੇ ਮਹਿਮਾਨ ਦੇ ਆਉਣ ਬਾਰੇ ਗੱਲਾਂ ਕਰ ਰਹੇ ਸੀ। ਫਿਰ ਪਿਤਾ ਜੀ ਵੀ ਥੱਕ ਕੇ ਸੌਂ ਗਏ। ਅਗਲੀ ਸਵੇਰ ਕਿਸੇ ਦੇ ਦਰਵਾਜ਼ਾ ਖੜਕਾਉਣ ਕਾਰਨ ਸਾਡੀ ਅੱਖ ਖੁੱਲ੍ਹੀ। ਅਸੀਂ ਸਾਰੇ ਘਬਰਾ ਕੇ ਉੱਠ ਗਏ। ਜਦੋਂ ਮੈਂ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਹੈਰਾਨ ਰਹਿ ਗਿਆ, ਕਿਉਂਕਿ ਸਾਹਮਣੇ ਪੁਲਿਸ ਖੜ੍ਹੀ ਸੀ। ਉਹਨਾਂ ਨੇ ਪਿਤਾ ਜੀ ਨੂੰ ਪੁੱਛਿਆ। ਇਸੇ ਦੌਰਾਨ ਪਿਤਾ ਜੀ ਵੀ ਦਰਵਾਜ਼ੇ 'ਤੇ ਆ ਗਏ। ਜਦੋਂ ਪਾਪਾ ਨੇ ਉਹਨਾਂ ਦੇ ਸਵਾਲ 'ਤੇ ਆਪਣੀ ਜਾਣ ਪਹਿਚਾਣ ਕਰਵਾਈ ਤਾਂ ਉਹਨਾਂ ਨੇ ਕਿਹਾ ਕਿ ਤੁਹਾਨੂੰ ਸਾਡੇ ਨਾਲ ਥਾਣੇ ਚੱਲਣਾ ਪਵੇਗਾ।
ਅਸੀਂ ਸਾਰੇ ਪਰਿਵਾਰਕ ਮੈਂਬਰ ਇਸ ਗੱਲ ਤੋਂ ਘਬਰਾ ਗਏ। ਜਦੋਂ ਮੈਂ ਘਬਰਾਏ ਹੋਏ ਨੇ ਉਹਨਾਂ ਤੋਂ ਪੁੱਛਿਆ ਤਾਂ ਉਹਨਾਂ ਨੇ ਮੇਰੇ ਵੱਲ ਵੇਖਿਆ ਤੇ ਫਿਰ ਉਹਨਾਂ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ। ਅਸੀਂ ਪਾਪਾ ਦੀ ਗਲਤੀ ਜਾਣਨ ਤੋਂ ਪਹਿਲਾਂ ਹੀ ਸਾਰੇ ਡੂੰਘੇ ਸਦਮੇ ਵਿੱਚ ਆ ਗਏ। ਜੇਕਰ ਪੁਲਿਸ ਨੇ ਕਿਸੇ ਇਲਜ਼ਾਮ ਵਿੱਚ ਪਿਤਾ ਜੀ ਨੂੰ ਅੰਦਰ ਕਰ ਦਿੱਤਾ ਤਾਂ ਪੁਲਿਸ ਤੋਂ ਛੁਟਕਾਰਾ ਪਾਉਣਾ ਔਖਾ ਹੋ ਜਾਵੇਗਾ। ਪਾਪਾ ਦੇ ਵਾਰ-ਵਾਰ ਪੁੱਛਣ 'ਤੇ ਪੁਲਿਸ ਵਾਲਿਆਂ ਨੇ ਦੱਸਿਆ ਕਿ ਜਿਸ ਘਰ ਨੂੰ ਪਾਪਾ ਬਣਾ ਰਹੇ ਹਨ, ਉਸ ਘਰ ਵਿੱਚੋਂ ਕਾਫੀ ਮਾਤਰਾ ਵਿੱਚ ਸੋਨਾ ਤੇ ਨਕਦੀ ਚੋਰੀ ਹੋ ਗਈ ਹੈ। ਉਹਨਾਂ ਨੇ ਦੱਸਿਆ ਕਿ ਚੋਰ ਨਵੇਂ ਬਣੇ ਮਕਾਨ ਅਤੇ ਪੁਰਾਣੇ ਪੋਰਸ਼ਨ ਵਾਲੇ ਦਰਵਾਜ਼ੇ ਦਾ ਤਾਲਾ ਤੋੜ ਕੇ ਅੰਦਰ ਦਾਖਲ ਹੋਏ ਨੇ ਅਤੇ ਉਹ ਸਾਰਾ ਸਮਾਨ ਚੋਰੀ ਕਰਕੇ ਲੈ ਗਏ। ਪਰਿਵਾਰਕ ਮੈਂਬਰਾਂ ਨੇ ਸਾਰਾ ਸ਼ੱਕ ਪਿਤਾ ਜੀ ਅਤੇ ਉਸ ਦੇ ਨਾਲ ਕੰਮ ਕਰਨ ਵਾਲੇ ਮਜ਼ਦੂਰਾਂ 'ਤੇ ਕੀਤਾ ਹੈ। ਇਸ ਮਕਾਨ ਦੇ ਮਾਲਕ ਨੇ ਪੁਲਿਸ ਨੂੰ ਦੱਸਿਆ ਸੀ ਕਿ ਮਕੈਨਿਕ ਅਤੇ ਮਜ਼ਦੂਰ ਸਾਰਾ ਦਿਨ ਘਰ ਵਿੱਚ ਘੁੰਮਦੇ ਰਹਿੰਦੇ ਸੀ ਅਤੇ ਹਰ ਇੱਕ ਚੀਜ਼ ਨੂੰ ਦੇਖਦੇ ਰਹਿੰਦੇ ਨੇ। ਜਦੋਂ ਉਹ ਐਮਰਜੈਂਸੀ ਵਿੱਚੋਂ ਘਰੋਂ ਗਏ ਤਾਂ ਮਜ਼ਦੂਰ ਅਤੇ ਮਕੈਨਿਕ ਮੌਕਾ ਵੇਖ ਕੇ ਉੱਥੇ ਰੁਕ ਗਏ। ਸਾਡੇ ਜਾਣ ਤੋਂ ਬਾਅਦ ਉਹਨਾਂ ਨੇ ਆਸਾਨੀ ਨਾਲ ਚੋਰੀ ਕਰ ਲਈ। ਪਾਪਾ ਸਹੁੰਆਂ ਖਾ ਰਹੇ ਸਨ ਕਿ ਇਹ ਸਭ ਨਿਰਾ ਇਲਜ਼ਾਮ ਹੈ। ਮੈਂ ਉਸ ਘਰ ਦਾ ਇੱਕ ਰੁਪਈਆ ਵੀ ਨਹੀਂ ਚੱਕਿਆ। ਮੈਂ ਮੇਰੇ ਪਿਤਾ ਜੀ ਦੇ ਦੱਸਣ ਤੋਂ ਪਹਿਲਾਂ ਹੀ ਜਾਣਦਾ ਸੀ ਕਿ ਮੇਰੇ ਪਾਪਾ ਜੀ ਨੇ ਔਖੇ ਸਮੇਂ ਵਿੱਚ ਬੜੀ ਮਿਹਨਤ ਤੋਂ ਕੰਮ ਲਿਆ ਸੀ, ਮਿਹਨਤ ਮਜ਼ਦੂਰੀ ਕੀਤੀ ਸੀ, ਪਰ ਉਸ ਨੇ ਕੋਈ ਗਲਤ ਕੰਮ ਨਹੀਂ ਕੀਤਾ ਸੀ। ਇਸ ਲਈ ਜਦੋਂ ਉਹ ਚੋਰ ਚੋਰੀ ਕਰਨ ਬਾਰੇ ਸੋਚ ਵੀ ਨਹੀਂ ਸਕਦੇ। ਕਈ ਵਾਰੀ ਤਾਂ ਅਸੀਂ ਪਾਣੀ ਪੀ ਕੇ ਹੀ ਸੌਂ ਜਾਂਦੇ ਸੀ, ਕਿਉਂਕਿ ਘਰ ਵਿੱਚ ਖਾਣਾ ਖਾਣ ਲਈ ਆਟਾ ਜਾਂ ਸਬਜ਼ੀ ਵੀ ਨਹੀਂ ਹੁੰਦੀ ਸੀ। ਪਹਿਲਾਂ ਉਹਨਾਂ ਨੇ ਕਦੇ ਇਹ ਗੁਨਾਹ ਨਹੀਂ ਕੀਤਾ ਤਾਂ ਹੁਣ ਪਿਤਾ ਜੀ ਨੂੰ ਕੀ ਲੋੜ ਪਈ ਸੀ ਚੋਰੀ ਕਰਨ ਦੀ, ਕਿਉਂਕਿ ਹੁਣ ਤਾਂ ਸਾਡੇ ਹਾਲਾਤ ਬਹੁਤ ਬਦਲ ਗਏ ਨੇ। ਫਿਰ ਪੁਲਿਸ ਵਾਲਿਆਂ ਨੇ ਸਾਡੀ ਪੂਰੇ ਘਰ ਦੀ ਤਲਾਸ਼ੀ ਲਈ ਅਤੇ ਚੋਰੀ ਹੋਏ ਸਮਾਨ ਦੀ ਤਲਾਸ਼ ਸ਼ੁਰੂ ਕਰ ਦਿੱਤੀ, ਪਰ ਘਰ ਵਿੱਚ ਸੋਨੇ ਦੀ ਇੱਕ ਅੰਗੂਠੀ ਵੀ ਮੌਜੂਦ ਨਹੀਂ ਸੀ। ਜਦੋਂ ਪੁਲਿਸ ਵਾਲਿਆਂ ਨੂੰ ਕੁਝ ਨਾ ਮਿਲਿਆ ਤਾਂ ਉਹਨਾਂ ਨੇ ਮੇਰੇ ਪਿਤਾ ਜੀ ਨੂੰ ਗ੍ਰਿਫਤਾਰ ਕਰ ਲਿਆ। ਉਹ ਮੇਰੇ ਪਿਤਾ ਜੀ ਨੂੰ ਕਾਲਰ ਤੋਂ ਫੜ ਕੇ ਘਸੀਟਦੇ ਹੋਏ ਉੱਥੋਂ ਲੈ ਗਏ। ਉਹ ਦ੍ਰਿਸ਼ ਮੇਰੀਆਂ ਅੱਖਾਂ ਲਈ ਸਭ ਤੋਂ ਦਰਦਨਾਕ ਦ੍ਰਿਸ਼ ਸੀ। ਮੈਨੂੰ ਅਜਿਹੀ ਤਕਲੀਫ ਤਾਂ ਉਦੋਂ ਵੀ ਨਹੀਂ ਸੀ ਹੋਈ ਜਦੋਂ ਪਾਪਾ ਦਾ ਐਕਸੀਡੈਂਟ ਹੋਇਆ ਸੀ ਤੇ ਉਹਨਾਂ ਦੀ ਲੱਤ ਟੁੱਟ ਗਈ ਸੀ ਤੇ ਉਹਨਾਂ ਨੂੰ ਮੈਂ ਖੂਨ ਨਾਲ ਲੱਥਪੱਥ ਹਸਪਤਾਲ ਲੈ ਕੇ ਗਿਆ ਸੀ। ਪਿਤਾ ਜੀ ਨੂੰ ਮੇਰੇ ਘਰ ਤੋਂ ਬਾਹਰ ਨਿਕਲਦੇ ਸਮੇਂ ਬੜੇ ਸਤਿਕਾਰ ਨਾਲ ਹੱਥ ਫੜ ਕੇ ਬਾਹਰ ਤੱਕ ਲੈ ਕੇ ਜਾਂਦਾ ਸੀ। ਅੱਜ ਮੇਰੇ ਉਸੇ ਪਿਤਾ ਨੂੰ ਮੇਰੀਆਂ ਅੱਖਾਂ ਦੇ ਸਾਹਮਣੇ ਬੇਰਹਿਮੀ ਨਾਲ ਘਸੀਟਿਆ ਗਿਆ। ਸਾਡੇ ਕਾਨੂੰਨ ਅਤੇ ਸਮਾਜ ਵਿੱਚ ਸਿਰਫ ਪੈਸੇ ਦੀ ਹੀ ਇੱਜ਼ਤ ਹੁੰਦੀ ਹੈ, ਇੱਥੇ ਉਮਰ ਦਾ ਕੋਈ ਸਨਮਾਨ ਨਹੀਂ ਹੁੰਦਾ ਅਤੇ ਸ਼ਾਇਦ ਇਹੀ ਕਾਰਨ ਹੈ ਕਿ ਸਾਡਾ ਦੇਸ਼ ਕਦੇ ਵੀ ਤਰੱਕੀ ਨਹੀਂ ਕਰ ਸਕਿਆ।
ਇੱਥੇ ਗਰੀਬਾਂ ਨਾਲ ਉਹਨਾਂ ਦਾ ਜੁਰਮ ਸਾਬਤ ਕਰਨ ਤੋਂ ਪਹਿਲਾਂ ਹੀ ਅਪਰਾਧੀਆਂ ਵਾਂਗ ਸਲੂਕ ਕੀਤਾ ਜਾਂਦਾ ਹੈ। ਮੇਰੀ ਮਾਂ ਰੋ ਰਹੀ ਸੀ ਤੇ ਮੇਰੀਆਂ ਧੀਆਂ ਡਰੀਆਂ ਹੋਈਆਂ ਸੀ। ਮੇਰੀ ਪਤਨੀ ਆਪਣੇ ਭਾਰੀ ਸਰੀਰ ਨਾਲ ਮੇਰੀ ਡਰੀ ਹੋਈ ਮਾਂ ਨੂੰ ਸੰਭਾਲ ਰਹੀ ਸੀ ਤੇ ਕਦੇ ਆਪਣੀਆਂ ਧੀਆਂ ਨੂੰ ਦਿਲਾਸਾ ਦੇ ਰਹੀ ਸੀ, ਦਿਲਾਸਾ ਦੇਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਂ ਆਪਣੀ ਮਾਂ ਨੂੰ ਦਿਲਾਸਾ ਦਿੱਤਾ ਤੇ ਦਰਵਾਜ਼ਾ ਬੰਦ ਕਰਨ ਲਈ ਕਿਹਾ। ਮੈਂ ਘਰੋਂ ਸਿੱਧਾ ਥਾਣੇ ਚਲਾ ਗਿਆ। ਮੈਂ ਆਪਣੇ ਪਿਤਾ ਜੀ ਨੂੰ ਮਿਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਨੂੰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਕਾਫ਼ੀ ਭੱਜ-ਦੌੜ ਤੋਂ ਬਾਅਦ ਮੈਨੂੰ ਮੇਰੇ ਇੱਕ ਦੋਸਤ ਨੇ ਦੱਸਿਆ ਕਿ ਉਸ ਦਾ ਭਰਾ ਥਾਣੇ ਵਿੱਚ ਛੋਟਾ ਕਾਂਸਟੇਬਲ ਹੈ। ਉਹ ਇਸ ਸਬੰਧ ਵਿੱਚ ਮੇਰੀ ਮਦਦ ਤਾਂ ਨਹੀਂ ਕਰ ਸਕਦਾ, ਪਰ ਮੇਰੇ ਪਿਤਾ ਜੀ ਬਾਰੇ ਪਤਾ ਕਰਕੇ ਮੈਨੂੰ ਦੱਸ ਸਕਦਾ। ਉਸਨੇ ਹੀ ਮੈਨੂੰ ਦੱਸਿਆ ਸੀ ਕਿ ਪਾਪਾ ਜੀ ਵਾਂਗ ਹੋਰ ਮਜ਼ਦੂਰਾਂ ਨੂੰ ਵੀ ਖਾਲੀ ਹੱਥ ਥਾਣੇ ਲਿਆਂਦਾ ਗਿਆ। ਸਾਰਿਆਂ ਨੇ ਇਹੀ ਬਿਆਨ ਦਿੱਤਾ ਕਿ ਉਹ ਜਲਦੀ ਕੰਮ ਮੁਕਾ ਕੇ ਉੱਥੋਂ ਚਲੇ ਗਏ ਸੀ। ਥੋੜ੍ਹੀ ਜਿਹੀ ਪੁੱਛ-ਗਿੱਛ ਤੋਂ ਬਾਅਦ ਉਹਨਾਂ ਨੂੰ ਤਾਂ ਛੱਡ ਦਿੱਤਾ ਗਿਆ ਤੇ ਚੋਰੀ ਦਾ ਸਾਰਾ ਦੋਸ਼ ਮੇਰੇ ਪਿਤਾ ਜੀ 'ਤੇ ਆ ਗਿਆ। ਪਾਪਾ ਨੂੰ ਸਜ਼ਾ ਮਿਲ ਗਈ ਤੇ ਉਹ ਘਰ ਦੇ ਮਾਲਕ ਨੇ ਕਿਹਾ ਸੀ ਕਿ ਜਦੋਂ ਤੱਕ ਪਾਪਾ ਉਸ ਦਾ ਸੋਨਾ ਅਤੇ ਪੈਸੇ ਵਾਪਸ ਨਹੀਂ ਕਰ ਦਿੰਦੇ, ਉਦੋਂ ਤੱਕ ਉਸ ਨੂੰ ਜੇਲ੍ਹ ਵਿੱਚ ਰੱਖਿਆ ਜਾਵੇਗਾ। ਮੈਂ ਉਸ ਘਰ ਦਾ ਪਤਾ ਲਿਆ ਤੇ ਉੱਥੇ ਪਹੁੰਚ ਕੇ ਉਹਨਾਂ ਸਾਰਿਆਂ ਤੋਂ ਚੋਰੀ ਹੋਣ ਦੀ ਜਾਣਕਾਰੀ ਲਈ। ਚੋਰੀ ਦਾ ਅਫ਼ਸੋਸ ਕਰਨ ਲਈ ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋ ਰਹੇ ਸਨ। ਮੈਂ ਉਸ ਆਦਮੀ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਮੇਰੇ ਪਿਤਾ ਜੀ ਚੋਰ ਨਹੀਂ ਹਨ। ਮੈਂ ਹੱਥ ਜੋੜ ਕੇ ਉਸ ਆਦਮੀ ਨੂੰ ਬੇਨਤੀ ਕੀਤੀ ਕਿ ਤੁਸੀਂ ਪੁਲਿਸ ਨਾਲ ਸੰਪਰਕ ਕਰੋ ਅਤੇ ਅਸਲ ਚੋਰ ਨੂੰ ਲੱਭਣ ਦੀ ਕੋਸ਼ਿਸ਼ ਕਰੋ, ਕਿਉਂਕਿ ਮੇਰੇ ਪਿਤਾ ਜੀ ਸਾਰੀ ਉਮਰ ਜੇਲ੍ਹ ਵਿੱਚ ਬੈਠੇ ਰਹੇ ਤਾਂ ਫਿਰ ਵੀ ਤੁਹਾਨੂੰ ਕਦੇ ਵੀ ਆਪਣਾ ਸਮਾਨ ਵਾਪਸ ਨਹੀਂ ਮਿਲੇਗਾ। ਮੇਰੇ ਪਿਤਾ ਨੇ ਚੋਰੀ ਕੀਤੀ ਹੀ ਨਹੀਂ। ਮੇਰੇ ਵਾਰ-ਵਾਰ ਕਹਿਣ 'ਤੇ ਉਹ ਆਦਮੀ ਗੁੱਸੇ ਵਿੱਚ ਆ ਗਿਆ ਤੇ ਮੇਰੇ ਨਾਲ ਧੱਕਾ-ਮੁੱਕੀ ਕਰਨ ਲੱਗਾ। ਪਤਾ ਨਹੀਂ ਉਹ ਗੁੱਸੇ ਵਿੱਚ ਮੈਨੂੰ ਕੀ ਕੁਝ ਕਹਿ ਰਿਹਾ ਸੀ। ਤੁਸੀਂ ਗਰੀਬ ਲੋਕ ਦੁਨੀਆ ਦੇ ਸਾਹਮਣੇ ਭੋਲੇ ਬਣਦੇ ਰਹਿੰਦੇ ਹੋ। ਤੁਸੀਂ ਆਪਣੇ ਆਪ ਨੂੰ ਬੇਕਸੂਰ ਸਾਬਤ ਕਰਦੇ ਹੋ, ਪਰ ਅਸਲ ਵਿੱਚ ਤੁਸੀਂ ਲੋਕਾਂ ਦੇ ਘਰ ਖਾਲੀ ਕਰਕੇ ਆਪਣੀ ਜਾਇਦਾਦ ਬਣਾ ਲੈਂਦੇ ਹੋ। ਮੈਂ ਚੁੱਪਚਾਪ ਉਸ ਦੀਆਂ ਗੱਲਾਂ ਸੁਣਦਾ ਰਿਹਾ। ਮੇਰੇ ਵਾਰ-ਵਾਰ ਮਿੰਨਤਾਂ ਕਰਨ ਦੇ ਬਾਵਜੂਦ ਉਸ ਨੇ ਆਪਣੀ ਜ਼ੁਬਾਨ ਬੰਦ ਨਹੀਂ ਕੀਤੀ। ਅਸਲ ਵਿੱਚ ਉਹਨਾਂ ਨੇ ਮੇਰੇ ਮੂੰਹ 'ਤੇ ਥੱਪੜ ਵੀ ਮਾਰੇ ਤੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ। ਉਹ ਵਿਅਕਤੀ ਮੇਰੀ ਕਿਸੇ ਵੀ ਗੱਲ ਨੂੰ ਸੁਣਨ ਲਈ ਤਿਆਰ ਨਹੀਂ ਸੀ। ਉਸ ਦੇ ਨਾਲ ਖੜ੍ਹੇ ਕੁਝ ਪੜ੍ਹੇ-ਲਿਖੇ ਲੋਕ ਵੀ ਜੋ ਮੇਰੇ ਨਾਲ ਹੋ ਰਹੇ ਇਸ ਵਿਵਹਾਰ ਤੋਂ ਦੁਖੀ ਹੋ ਰਹੇ ਸੀ। ਉਹ ਲੋਕ ਉਸ ਵਿਅਕਤੀ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਉਹ ਕਿਸੇ ਦੀ ਗੱਲ ਨਹੀਂ ਸੀ ਸੁਣ ਰਿਹਾ। ਜਦੋਂ ਲੋਕਾਂ ਨੇ ਉਸ ਨੂੰ ਰੋਕਿਆ ਤਾਂ ਉਸ ਵਿਅਕਤੀ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਮੇਰੇ ਬੱਚਿਆਂ ਦਾ ਵਿਆਹ ਹੋਣ ਵਾਲਾ ਸੀ। ਮੈਂ ਕੁਝ ਦਿਨ ਪਹਿਲਾਂ ਹੀ ਉਹ ਸਾਰੇ ਗਹਿਣੇ ਲੈ ਕੇ ਆਇਆ ਸੀ ਤੇ ਉਹ ਉਸ ਦੇ ਪਿਤਾ ਜੀ ਨੇ ਚੋਰੀ ਕਰ ਲਏ।
ਉਹ ਆਦਮੀ ਕਹਿਣ ਲੱਗਾ, ਮੈਂ ਆਪਣੇ ਧੀ ਅਤੇ ਪੁੱਤ ਦੇ ਸਹੁਰਿਆਂ ਨੂੰ ਕੀ ਮੂੰਹ ਦਿਖਾਵਾਂਗਾ? ਪਰ ਮੈਂ ਸੋਚ ਰਿਹਾ ਸੀ ਕਿ ਉਹ ਬਿਨਾਂ ਕਿਸੇ ਸਬੂਤ ਦੇ ਗਰੀਬ ਵਿਅਕਤੀ ਨੂੰ ਜੇਲ੍ਹ ਵਿੱਚ ਬੰਦ ਕਰਾ ਕੇ, ਉਸ ਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਕੇ ਕੀ ਉਹਨਾਂ ਨੂੰ ਸੋਨਾ ਮਿਲ ਜਾਵੇਗਾ? ਮੈਂ ਨਿਰਾਸ਼ ਹੋ ਕੇ ਘਰ ਆ ਗਿਆ ਅਤੇ ਘਰ ਆ ਕੇ ਦਰਵਾਜ਼ਾ ਬੰਦ ਦੇਖ ਕੇ ਹੈਰਾਨ ਰਹਿ ਗਿਆ। ਮੈਂ ਘਬਰਾ ਗਿਆ ਤੇ ਆਪਣੇ ਗੁਆਂਢੀਆਂ ਦਾ ਦਰਵਾਜ਼ਾ ਖੜਕਾਇਆ। ਮੈਂ ਆਪਣੀ ਪਤਨੀ ਅਤੇ ਮੇਰੀ ਮਾਂ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਸ਼ਾਮ ਨੂੰ ਤੁਹਾਡੀ ਪਤਨੀ ਦੀ ਤਬੀਅਤ ਅਚਾਨਕ ਵਿਗੜ ਗਈ ਤੇ ਤੁਹਾਡੀ ਮਾਂ ਉਹਨਾਂ ਨੂੰ ਹਸਪਤਾਲ ਲੈ ਗਈ। ਮੈਂ ਕਾਹਲੀ ਨਾਲ ਉੱਥੇ ਪਹੁੰਚ ਗਿਆ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਸਾਹਮਣੇ ਮੇਰੀ ਮਾਂ ਉਦਾਸ ਖੜ੍ਹੀ ਸੀ। ਜਦੋਂ ਮੈਂ ਆਪਣੀ ਮਾਂ ਕੋਲ ਪਹੁੰਚਿਆ ਤਾਂ ਉਹ ਉਮੀਦ ਭਰੇ ਲਹਿਜੇ ਵਿੱਚ ਪਿਤਾ ਜੀ ਬਾਰੇ ਪੁੱਛਣ ਲੱਗੀ। ਮੈਂ ਨਿਰਾਸ਼ ਹੋ ਕੇ ਆਪਣਾ ਸਿਰ ਝੁਕਾ ਲਿਆ ਅਤੇ ਉਹ ਚੁੱਪ ਰਹੀ। ਮੈਂ ਮਾਂ ਨੂੰ ਦਿਲਾਸਾ ਦਿੱਤਾ ਅਤੇ ਆਪਣੀ ਪਤਨੀ ਬਾਰੇ ਪੁੱਛਿਆ ਤਾਂ ਇੱਕ ਨਰਸ ਆ ਕੇ ਮੈਨੂੰ ਵਧਾਈ ਦੇਣ ਲੱਗੀ, ਕਿਉਂਕਿ ਇਸ ਵਾਰ ਮੇਰੇ ਇੱਕ ਧੀ ਹੋਈ ਸੀ। ਜਿਵੇਂ ਹੀ ਮੈਨੂੰ ਇਹ ਖ਼ਬਰ ਮਿਲੀ, ਮੇਰੀ ਮਾਂ ਦਾ ਸਬਰ ਟੁੱਟ ਗਿਆ ਤੇ ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ। ਜਦੋਂ ਮੈਂ ਉਹਨਾਂ ਨੂੰ ਚੁੱਪ ਕਰਵਾਉਣ ਲੱਗਾ ਤਾਂ ਉਹ ਕਹਿਣ ਲੱਗੀ ਕਿ ਕਾਸ਼ ਅਸੀਂ ਲਾਲਚ ਨਾ ਕਰਦੇ ਤੇ ਤੁਹਾਡੇ ਪਿਤਾ ਜੀ ਉਹ ਕੰਮ ਲੈਣ ਤੋਂ ਇਨਕਾਰ ਕਰ ਦਿੰਦੇ। ਉਸ ਦੀ ਸਿਹਤ ਹੁਣ ਪਹਿਲਾਂ ਵਰਗੀ ਨਹੀਂ ਰਹੀ। ਮੈਂ ਆਪਣੀ ਮਾਂ ਨੂੰ ਦਿਲਾਸਾ ਦਿੱਤਾ ਤੇ ਕਿਹਾ ਕਿ ਪਾਪਾ ਬੇਕਸੂਰ ਨੇ ਨਾ, ਤੇ ਜਲਦੀ ਹੀ ਇਹ ਸਾਬਤ ਵੀ ਹੋ ਜਾਵੇਗਾ। ਜਦੋਂ ਮੇਰੀ ਪਤਨੀ ਦੀ ਹਾਲਤ ਸੁਧਰੀ ਤਾਂ ਅਸੀਂ ਉਸ ਨੂੰ ਘਰ ਲੈ ਆਏ। ਮੈਂ ਆਪਣੇ ਪਿਤਾ ਜੀ ਲਈ ਇੱਧਰ-ਉੱਧਰ ਭਟਕਦਾ ਰਿਹਾ ਤੇ ਨਿੱਤ ਦਿਨ ਦੀ ਬੇਇੱਜ਼ਤੀ ਤੇ ਸ਼ਰਮ ਨੂੰ ਭੁੱਲ ਕੇ ਦੋ-ਤਿੰਨ ਵਾਰ ਉਸ ਘਰ ਦੇ ਮਾਲਕ ਕੋਲ ਗਿਆ, ਕਿਉਂਕਿ ਮੈਂ ਗਰੀਬ ਵਿਅਕਤੀ ਵਕੀਲ ਨਹੀਂ ਕਰ ਸਕਦਾ ਸੀ। ਮੇਰੇ ਕੋਲ ਤਾਂ ਸਿਰਫ਼ ਪਰਮਾਤਮਾ ਦਾ ਸਹਾਰਾ ਸੀ ਤੇ ਉਸ ਤੋਂ ਬਾਅਦ ਉਸ ਵਿਅਕਤੀ ਦਾ। ਜੇ ਉਹ ਪਾਪਾ ਨੂੰ ਬੇਕਸੂਰ ਸਮਝ ਕੇ ਉਸ ਨੂੰ ਮਾਫ਼ ਕਰ ਦਿੰਦੇ ਤਾਂ ਹੀ ਪਾਪਾ ਜੇਲ੍ਹ ਤੋਂ ਬਾਹਰ ਆ ਸਕਦੇ ਸੀ। ਪਰ ਉਹ ਬੰਦਾ ਮੇਰੀ ਗੱਲ ਹੀ ਸੁਣਨ ਨੂੰ ਤਿਆਰ ਨਹੀਂ ਸੀ। ਉਸ ਨੂੰ ਪੂਰਾ ਯਕੀਨ ਸੀ ਕਿ ਅਸੀਂ ਉਸ ਦੇ ਸਾਰੇ ਪੈਸੇ ਅਤੇ ਗਹਿਣੇ ਲੁਕੋ ਕੇ ਰੱਖੇ ਨੇ। ਉਹ ਹਰ ਵਾਰ ਇਹੀ ਗੱਲ ਦੁਹਰਾਉਂਦਾ ਰਿਹਾ, ਜੇ ਮੈਂ ਉਸ ਦਾ ਸਮਾਨ ਉਸ ਨੂੰ ਵਾਪਸ ਕਰ ਦਿੰਦਾ ਹਾਂ ਤਾਂ ਉਹ ਮੇਰੇ ਪਿਤਾ ਜੀ ਨੂੰ ਮਾਫ਼ ਕਰ ਦੇਵੇਗਾ ਤੇ ਉਸ ਨੂੰ ਜੇਲ੍ਹ ਵਿੱਚੋਂ ਵੀ ਬਾਹਰ ਕਢਵਾ ਦੇਵੇਗਾ। ਪਰ ਮੈਂ ਉਸ ਦਾ ਸੋਨਾ ਅਤੇ ਪੈਸਾ ਕਿੱਥੋਂ ਵਾਪਸ ਕਰਦਾ, ਜਦੋਂ ਮੇਰੇ ਪਿਤਾ ਨੇ ਕੋਈ ਚੋਰੀ ਹੀ ਨਹੀਂ ਕੀਤੀ ਸੀ। ਉਹ ਬਿਲਕੁਲ ਬੇਕਸੂਰ ਸੀ ਤੇ ਬਿਨਾਂ ਕੋਈ ਜ਼ੁਲਮ ਕੀਤੇ ਜੇਲ੍ਹ ਵਿੱਚ ਸਜ਼ਾ ਕੱਟ ਰਹੇ ਸੀ। ਉਸ ਦੌਰਾਨ ਜਦੋਂ ਮੇਰੇ ਪਾਪਾ ਨਾਲ ਮਿਲਣਾ ਮੇਰਾ ਸੰਭਵ ਹੋਇਆ, ਮੈਂ ਉਹਨਾਂ ਨੂੰ ਮਿਲਣ ਲਈ ਜੇਲ੍ਹ ਗਿਆ ਤੇ ਉਹਨਾਂ ਦੀ ਹਾਲਤ ਵੇਖ ਕੇ ਮੇਰਾ ਸਬਰ ਟੁੱਟ ਗਿਆ। ਉਹ ਬਹੁਤ ਬੁਰੀ ਹਾਲਤ ਵਿੱਚ ਜੇਲ੍ਹ ਦੇ ਇੱਕ ਕੋਨੇ ਵਿੱਚ ਬੈਠੇ ਸੀ। ਜਦੋਂ ਮੈਂ ਆਪਣੀ ਧੀ ਬਾਰੇ ਦੱਸਿਆ ਤਾਂ ਉਹ ਬਹੁਤ ਖੁਸ਼ ਹੋਏ ਤੇ ਕਿਹਾ ਕਿ ਆਪਣੇ ਬੱਚਿਆਂ ਨੂੰ ਮੇਰੇ ਬਾਰੇ ਕੁਝ ਨਾ ਦੱਸਣਾ।
ਉਹਨਾਂ ਨੂੰ ਕਹਿਣਾ ਕਿ ਮੈਂ ਕਿਸੇ ਕੰਮ ਲਈ ਹੋਰ ਸ਼ਹਿਰ ਗਿਆ ਹਾਂ। ਮੈਂ ਨਹੀਂ ਚਾਹੁੰਦਾ ਕਿ ਉਹ ਇਹ ਸੋਚਣ ਕਿ ਉਹਨਾਂ ਦਾ ਦਾਦਾ ਸੱਚਮੁੱਚ ਚੋਰ ਹੈ। ਇਹਨਾਂ ਸ਼ਬਦਾਂ ਨਾਲ ਮੇਰਾ ਮਨ ਦੁਖੀ ਹੋ ਗਿਆ। ਗਰੀਬੀ ਕਈ ਵਾਰ ਇਨਸਾਨ ਨੂੰ ਬਹੁਤ ਲਾਚਾਰ ਬਣਾ ਦਿੰਦੀ ਹੈ। ਹੁਣ ਪਹਿਲੀ ਵਾਰ ਮੈਨੂੰ ਗਰੀਬ ਹੋਣ ਦਾ ਦੁੱਖ ਹੋ ਰਿਹਾ ਸੀ। ਪਹਿਲੀ ਵਾਰ ਮੈਂ ਸੋਚਿਆ ਕਿ ਜੇਕਰ ਮੈਂ ਅਮੀਰ ਹੁੰਦਾ ਤਾਂ ਅੱਜ ਹਾਲਾਤ ਕੁਝ ਹੋਰ ਹੁੰਦੇ। ਮੇਰੇ ਪਿਤਾ ਨੂੰ ਬੇਕਸੂਰ ਹੁੰਦੇ ਹੋਏ ਵੀ ਜੇਲ੍ਹ ਨਾ ਜਾਣਾ ਪੈਂਦਾ ਅਤੇ ਮੈਨੂੰ ਕਿਸੇ ਦੀ ਮਿੰਨਤ ਨਾ ਕਰਨੀ ਪੈਂਦੀ। ਮੈਂ ਆਪਣੇ ਪਿਤਾ ਜੀ ਕੋਲ ਇਹ ਗੱਲ ਕੀਤੀ ਤਾਂ ਉਹ ਮੈਨੂੰ ਸਮਝਾਉਣ ਲੱਗੇ ਕਿ ਗਰੀਬੀ ਕੋਈ ਮਾੜੀ ਚੀਜ਼ ਨਹੀਂ ਆ। ਮਨੁੱਖ ਦੀ ਸਥਿਤੀ ਤੇ ਉਸਦੇ ਜੀਵਨ ਨੂੰ ਤੈਅ ਕਰਨ ਵਾਲਾ ਸਿਰਫ਼ ਪਰਮਾਤਮਾ ਹੀ ਹੈ ਤੇ ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਪਰਮਾਤਮਾ ਕਦੇ ਅਨਿਆਂ ਨਹੀਂ ਕਰਦਾ। ਗਰੀਬੀ ਨੂੰ ਗਾਲ੍ਹਾਂ ਕੱਢਣ ਵਾਲੇ ਜ਼ਮੀਨ 'ਤੇ ਰਹਿਣ ਵਾਲੇ ਉਹੀ ਲੋਕ ਨੇ, ਜਿਨ੍ਹਾਂ ਨੇ ਗਰੀਬਾਂ ਨੂੰ ਜੁਰਮ ਦੀ ਚੱਕੀ ਵਿੱਚ ਪੀਸ ਕੇ ਆਪਣੇ ਆਪ ਨੂੰ ਰੱਬ ਸਮਝ ਲਿਆ ਹੈ। ਮੈਂ ਆਪਣੇ ਪਿਤਾ ਨੂੰ ਦਿਲਾਸਾ ਦਿੱਤਾ ਤੇ ਘਰ ਵਾਪਸ ਆ ਗਿਆ ਤੇ ਉਸ ਤੋਂ ਬਾਅਦ ਪੂਰਾ ਇੱਕ ਸਾਲ ਬੀਤ ਗਿਆ, ਮੈਂ ਆਪਣੇ ਪਿਤਾ ਨੂੰ ਬੇਕਸੂਰ ਸਾਬਤ ਨਹੀਂ ਕਰ ਸਕਿਆ। ਮੇਰੇ ਕੋਲ ਇੰਨੇ ਪੈਸੇ ਨਹੀਂ ਸਨ ਕਿ ਮੈਂ ਇੱਕ ਚੰਗਾ ਵਕੀਲ ਕਰ ਸਕਾਂ ਅਤੇ ਆਪਣੇ ਪਿਤਾ ਲਈ ਕੇਸ ਲੜ ਸਕਾਂ। ਗਰੀਬਾਂ ਦੀ ਕੋਈ ਨਹੀਂ ਸੁਣਦਾ। ਜੇ ਤੁਹਾਡੇ ਕੋਲ ਪੈਸਾ ਹੈ ਤਾਂ ਹਰ ਕੋਈ ਤੁਹਾਡੀ ਮਦਦ ਲਈ ਅੱਗੇ ਆਉਂਦਾ ਹੈ। ਸਾਡੇ ਸਾਰੇ ਰਿਸ਼ਤੇਦਾਰਾਂ ਨੇ ਮੂੰਹ ਫੇਰ ਲਿਆ। ਸਾਡੇ ਘਰ ਕੋਈ ਨਹੀਂ ਆਉਂਦਾ ਜਾਂਦਾ ਸੀ। ਸਾਰਿਆਂ ਨੇ ਸੋਚਿਆ ਜੇ ਉਹ ਸਾਡੇ ਘਰ ਆਏ ਤਾਂ ਅਸੀਂ ਉਹਨਾਂ ਤੋਂ ਪੈਸੇ ਮੰਗਾਂਗੇ। ਇਸ ਮਾੜੇ ਸਮੇਂ ਵਿੱਚ ਕਿਸੇ ਨੇ ਸਾਥ ਨਹੀਂ ਦਿੱਤਾ, ਉਲਟਾ ਉਹ ਮੇਰੇ ਪਿਤਾ ਜੀ ਨੂੰ ਚੋਰ ਕਹਿਣ ਲੱਗੇ। ਪਰ ਮੇਰੇ ਪਿਤਾ ਜੀ ਚੋਰ ਨਹੀਂ ਸੀ। ਮੈਂ ਆਪਣੇ ਪਿਤਾ ਲਈ ਇਹ ਸ਼ਬਦ ਨਹੀਂ ਸੁਣ ਸਕਦਾ ਸੀ। ਹੌਲੀ-ਹੌਲੀ ਮੈਂ ਲੋਕਾਂ ਨੂੰ ਮਿਲਣਾ ਬੰਦ ਕਰ ਦਿੱਤਾ। ਮਾੜੇ ਸਮੇਂ ਵਿੱਚ ਹੀ ਆਪਣਿਆਂ ਅਤੇ ਦੂਜਿਆਂ ਦੀ ਪਛਾਣ ਹੁੰਦੀ ਹੈ। ਮਾੜੇ ਸਮੇਂ ਵਿੱਚ ਸਾਡਾ ਕੋਈ ਆਪਣਾ ਨਹੀਂ ਸੀ। ਪੂਰਾ ਇੱਕ ਸਾਲ ਬੀਤ ਗਿਆ ਅਤੇ ਮੈਂ ਆਪਣੇ ਪਿਤਾ ਜੀ ਨੂੰ ਬੇਕਸੂਰ ਸਾਬਤ ਨਹੀਂ ਕਰ ਸਕਿਆ। ਇਸ ਇੱਕ ਸਾਲ ਵਿੱਚ ਇੱਕ ਵੀ ਰਾਤ ਅਜਿਹੀ ਨਹੀਂ ਸੀ, ਜਿਸ ਵਿੱਚ ਮੈਂ ਸ਼ਾਂਤੀ ਨਾਲ ਸੁੱਤਾ ਹੋਵਾਂ। ਮੇਰੀ ਸਾਰੀ ਰਾਤ ਬੇਚੈਨੀ ਨਾਲ ਬੀਤ ਜਾਂਦੀ ਸੀ। ਮੇਰੇ ਬਾਪੂ ਦਾ ਉਹ ਬੇਵੱਸ ਚਿਹਰਾ ਮੈਨੂੰ ਤੜਫਾਉਂਦਾ ਰਹਿੰਦਾ ਸੀ। ਉਸ ਦੀਆਂ ਅੱਖਾਂ ਵਿਚਲੀ ਬੇਬਸੀ ਮੈਨੂੰ ਅੰਦਰੋ-ਅੰਦਰੀ ਝੰਜੋੜ ਦਿੰਦੀ ਸੀ। ਮੈਂ ਆਪਣੇ ਪਿਤਾ ਜੀ ਲਈ ਕੁਝ ਵੀ ਕਰਨ ਦੇ ਯੋਗ ਨਹੀਂ ਸੀ। ਹਰ ਵਾਰ ਮੈਨੂੰ ਆਪਣੇ ਪਿਤਾ ਜੀ ਨੂੰ ਮਿਲਣ ਲਈ ਜੇਲ੍ਹ ਜਾਣਾ ਪੈਂਦਾ ਸੀ। ਪਾਪਾ ਦਾ ਘਰ ਵਾਪਸ ਆਉਣਾ ਨਸੀਬ ਨਾ ਹੋਇਆ। ਜੇਲ੍ਹ ਵਿੱਚ ਰਹਿੰਦਿਆਂ ਉਹ ਬਿਮਾਰ ਤੇ ਕਮਜ਼ੋਰ ਹੋ ਗਏ। ਮੈਂ ਆਪਣੇ ਪਿਤਾ ਜੀ ਨੂੰ ਤੇ ਉਸ ਦੇ ਦੁੱਖਾਂ ਨੂੰ ਦੇਖ ਕੇ ਬਹੁਤ ਦੁਖੀ ਹੋ ਗਿਆ ਅਤੇ ਇੱਕ ਸਾਲ ਬਾਅਦ ਮੇਰੀ ਮਾਂ ਦਾ ਸਬਰ ਵੀ ਮੁੱਕ ਗਿਆ ਤੇ ਉਹ ਮੇਰੇ ਪਿਤਾ ਜੀ ਦੀ ਉਡੀਕ ਵਿੱਚ ਇਸ ਸੰਸਾਰ ਨੂੰ ਛੱਡ ਕੇ ਚਲੀ ਗਈ। ਮੈਂ ਅਜੇ ਪਾਪਾ ਨੂੰ ਮੌਤ ਦੀ ਬਾਰੇ ਨਹੀਂ ਸੀ ਦੱਸਿਆ। ਇੱਕ ਦਿਨ ਸਾਨੂੰ ਪਾਪਾ ਜੀ ਦੀ ਮੌਤ ਦੀ ਖ਼ਬਰ ਮਿਲ ਗਈ। ਉਹ ਦੋਨੋਂ ਜਣੇ ਦੁਨੀਆ ਵੱਲੋਂ ਦਿੱਤੇ ਹੋਏ ਦੁੱਖ ਅਤੇ ਬੇਇੱਜ਼ਤੀ ਨੂੰ ਨਾ ਸਹਾਰ ਸਕੇ।
ਤੇ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ। ਮੈਂ ਉਹਨਾਂ ਦੀ ਮੌਤ 'ਤੇ ਦੁੱਖ ਨੂੰ ਆਪਣੇ ਦਿਲ ਵਿੱਚ ਲੈ ਕੇ ਆਪਣੀ ਪਤਨੀ ਅਤੇ ਬੱਚਿਆਂ ਦਾ ਪਾਲਣ-ਪੋਸ਼ਣ ਕਰਨ ਲਈ ਮਜ਼ਦੂਰੀ ਕਰਨ ਲੱਗ ਪਿਆ। ਪਰ ਪਤਾ ਨਹੀਂ ਕਿਸਮਤ ਨੂੰ ਕੀ ਮਨਜ਼ੂਰ ਸੀ, ਮੇਰਾ ਕੰਮ ਹਰ ਪਾਸੇ ਬੰਦ ਹੋਣ ਲੱਗਾ। ਮੈਂ 2 ਸਾਲ ਮਿਹਨਤ ਕਰਨ ਵਿੱਚ ਖ਼ਰਾਬ ਕਰ ਦਿੱਤੇ, ਪਰ ਹੁਣ ਘਰ ਵਿੱਚ ਖਾਣ ਲਈ ਕੁਝ ਵੀ ਨਹੀਂ ਸੀ। ਮੈਂ ਆਪਣੇ ਮਾਸੂਮ ਬੱਚਿਆਂ ਨੂੰ ਭੁੱਖ ਨਾਲ ਰੋਂਦੇ ਵੇਖ ਕੇ ਥੱਕ ਗਿਆ ਸੀ। ਇੱਕ ਦਿਨ ਮੈਂ ਆਪਣੇ ਇੱਕ ਦੋਸਤ ਦੇ ਅੱਗੇ ਬਹੁਤ ਹੱਥ-ਪੈਰ ਜੋੜੇ ਅਤੇ ਉਸ ਤੋਂ ਕਰਜ਼ ਲੈ ਕੇ ਦੁਬਈ ਚਲਾ ਗਿਆ। ਉੱਥੇ ਇੱਕ ਮਾਲ ਵਿੱਚ ਸਫ਼ਾਈ ਦਾ ਕੰਮ ਸ਼ੁਰੂ ਕਰ ਦਿੱਤਾ, ਪਰ ਮੈਂ ਘਰ ਪੈਸੇ ਨਹੀਂ ਭੇਜ ਸਕਿਆ, ਕਿਉਂਕਿ ਜਿਸ ਆਦਮੀ ਨੇ ਮੈਨੂੰ ਨੌਕਰੀ 'ਤੇ ਰੱਖਿਆ ਹੋਇਆ ਸੀ, ਉਹ ਧੋਖੇ ਨਾਲ ਮੇਰੀ ਅੱਧੀ ਤੋਂ ਜ਼ਿਆਦਾ ਤਨਖ਼ਾਹ ਆਪ ਲੈ ਰਿਹਾ ਸੀ ਤੇ ਇਹ ਗੱਲ ਮੈਨੂੰ ਪਰੇਸ਼ਾਨ ਕਰ ਰਹੀ ਸੀ, ਪਰ ਮੈਂ ਕੁਝ ਨਹੀਂ ਕਰ ਸਕਦਾ ਸੀ। ਮੈਨੂੰ ਜੋ ਪੈਸੇ ਮਿਲਦੇ ਸੀ, ਉਹ ਮੈਂ ਆਪਣੇ ਖਰਚੇ ਲਈ ਵਰਤ ਲੈਂਦਾ ਸੀ। ਮੈਂ ਇੱਕ ਵੀ ਰੁਪਈਆ ਘਰ ਨਹੀਂ ਸੀ ਭੇਜ ਸਕਿਆ। ਇੱਕ ਦਿਨ ਮੇਰੀ ਪਤਨੀ ਨੇ ਮੈਨੂੰ ਫੋਨ 'ਤੇ ਦੱਸਿਆ ਕਿ ਤੁਹਾਡੇ ਵੱਲੋਂ ਭੇਜੇ 2 ਲੱਖ ਰੁਪਏ ਨਾਲ ਮੈਂ ਆਪਣੇ ਬੱਚਿਆਂ ਲਈ ਖਰੀਦਦਾਰੀ ਕੀਤੀ ਤੇ ਛੋਟਾ-ਮੋਟਾ ਕਰਜ਼ ਵੀ ਉਤਾਰ ਦਿੱਤਾ। ਇਹ ਸੁਣ ਕੇ ਮੈਂ ਬਹੁਤ ਹੈਰਾਨ ਹੋਇਆ, ਕਿਉਂਕਿ ਮੈਂ ਤਾਂ ਘਰ ਵਿੱਚ ਇੱਕ ਵੀ ਰੁਪਈਆ ਨਹੀਂ ਸੀ ਭੇਜਿਆ। ਪਰ ਅਸਲ ਵਿੱਚ ਆਪਣੀ ਪਤਨੀ ਅਤੇ ਬੱਚਿਆਂ ਦੀ ਖੁਸ਼ੀ ਲਈ ਚੁੱਪ ਹੋ ਗਿਆ ਅਤੇ ਕਾਲ ਡਿਸਕਨੈਕਟ ਕਰਨ ਤੋਂ ਬਾਅਦ ਮੈਂ ਡੂੰਘੀਆਂ ਸੋਚਾਂ ਵਿੱਚ ਚਲਾ ਗਿਆ। ਮੈਂ ਅਜੇ ਉਸ ਗੱਲ ਨੂੰ ਭੁੱਲ ਵੀ ਨਹੀਂ ਸਕਿਆ ਸੀ ਕਿ ਅਗਲੇ ਮਹੀਨੇ ਫਿਰ ਮੇਰੀ ਪਤਨੀ ਨੇ ਕਿਹਾ, ਇਸ ਵਾਰ ਜਦੋਂ ਤੁਸੀਂ ਲੱਖ ਰੁਪਏ ਭੇਜੇ ਸਨ, ਉਸ ਨਾਲ ਮੈਂ ਕੁਝ ਘਰੇਲੂ ਸਮਾਨ ਖਰੀਦ ਲਿਆ ਅਤੇ ਸਾਡੀਆਂ ਧੀਆਂ ਦਾ ਸਕੂਲ ਵਿੱਚ ਦਾਖਲਾ ਕਰਵਾ ਦਿੱਤਾ। ਮੈਂ ਸੁਣ ਕੇ ਹੈਰਾਨ ਰਹਿ ਗਿਆ। ਮੈਂ ਆਪਣੀ ਪਤਨੀ ਨੂੰ ਪੁੱਛਿਆ ਕਿ ਪੈਸੇ ਕਿਸ ਨੇ ਦਿੱਤੇ, ਤਾਂ ਉਸਨੇ ਕਿਹਾ ਕਿ ਜੋ ਆਦਮੀ ਆਇਆ ਸੀ, ਉਸਨੇ ਕਿਹਾ ਸੀ ਕਿ ਇਹ ਪੈਸੇ ਤੁਹਾਡੇ ਪਤੀ ਨੇ ਭੇਜੇ ਨੇ। ਮੈਂ ਆਪਣੀ ਪਤਨੀ ਨੂੰ ਰੋਕਣਾ ਚਾਹੁੰਦਾ ਸੀ, ਪਰ ਹਰ ਵਾਰ ਮੇਰੇ ਬੱਚੇ ਉਹਨਾਂ ਪੈਸਿਆਂ ਨਾਲ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਦੇ ਸੀ ਅਤੇ ਖੁਸ਼ੀ-ਖੁਸ਼ੀ ਨਾਲ ਮੈਨੂੰ ਦੱਸਦੇ ਤਾਂ ਮੇਰੀ ਜ਼ੁਬਾਨ ਬੰਦ ਹੋ ਜਾਂਦੀ। ਜਦੋਂ ਮੇਰੇ ਵੱਡੇ ਪੁੱਤ ਨੇ ਮੈਨੂੰ ਖੁਸ਼ੀ-ਖੁਸ਼ੀ ਦੱਸਿਆ ਕਿ ਮੰਮੀ ਨੇ ਸਾਨੂੰ ਸਕੂਲ ਵਿੱਚ ਦਾਖਲ ਕਰਵਾ ਦਿੱਤਾ ਹੈ ਅਤੇ ਅਸੀਂ ਹਰ ਰੋਜ਼ ਸਕੂਲ ਜਾਂਦੇ ਹਾਂ, ਇਸ ਲਈ ਮੈਂ ਉਸ ਦੀ ਖੁਸ਼ੀ ਨੂੰ ਖ਼ਰਾਬ ਨਹੀਂ ਕਰਨਾ ਚਾਹੁੰਦਾ ਸੀ। ਮੈਂ ਉਹਨਾਂ ਦੀ ਖੁਸ਼ੀ ਭਰੀ ਆਵਾਜ਼ ਨੂੰ ਉਦਾਸੀ ਵਿੱਚ ਨਹੀਂ ਬਦਲਣਾ ਚਾਹੁੰਦਾ ਸੀ। ਪਰ ਹੁਣ ਮੇਰੀ ਪਤਨੀ ਨੂੰ ਲਗਾਤਾਰ ਕਈ ਮਹੀਨਿਆਂ ਤੋਂ ਇਸ ਤਰ੍ਹਾਂ 2 ਲੱਖ ਰੁਪਏ ਮਿਲਣ ਲੱਗੇ। ਇਸ ਲਈ ਹੁਣ ਮੈਂ ਚਿੰਤਾ ਵਿੱਚ ਸੀ। ਮੈਨੂੰ ਨਹੀਂ ਪਤਾ ਸੀ ਕਿ ਉਹ ਪੈਸੇ ਕੌਣ ਦਿੰਦਾ ਸੀ। ਮੇਰੀ ਪਤਨੀ ਇੱਕ ਜਵਾਨ ਔਰਤ ਸੀ ਤੇ ਮੈਂ ਤਿੰਨ ਬੱਚਿਆਂ ਦਾ ਪਿਤਾ ਸੀ। ਇਹ ਗੱਲ ਮੈਨੂੰ ਪਰੇਸ਼ਾਨ ਕਰ ਰਹੀ ਸੀ। ਇੰਨੀ ਵੱਡੀ ਰਕਮ ਦੇ ਬਦਲੇ ਕੱਲ੍ਹ ਨੂੰ ਕੁਝ ਵੀ ਕੀਤਾ ਜਾ ਸਕਦਾ ਸੀ। ਇਸ ਵਾਰ ਮੇਰੀ ਪਤਨੀ ਨੇ ਮੇਰੀ ਜਾਨ ਹੀ ਕੱਢ ਦਿੱਤੀ, ਕਿਉਂਕਿ ਇਸ ਵਾਰ ਉਸ ਵਿਅਕਤੀ ਨੇ 50 ਲੱਖ ਰੁਪਏ ਦੀ ਰਕਮ ਹੀ ਦੇ ਦਿੱਤੀ ਅਤੇ ਮੇਰੀ ਪਤਨੀ ਨੇ ਨਵਾਂ ਘਰ ਖਰੀਦ ਲਿਆ। ਇਸ ਵਾਰ ਮੈਂ ਆਪਣੇ ਸਾਰੇ ਕੰਮਕਾਰ ਛੱਡ ਕੇ ਵਾਪਸ ਪਹੁੰਚ ਗਿਆ।
ਘਰ ਦੇ ਹਾਲਾਤ ਬਦਲ ਗਏ ਸਨ। ਘਰ ਵਿੱਚ ਚੰਗਾ ਖਾਣ-ਪੀਣ ਤੇ ਮੇਰੀ ਪਤਨੀ ਨੂੰ ਹਰ ਵਾਰ ਮਿਲਣ ਵਾਲੇ 2 ਲੱਖ ਵਿੱਚੋਂ ਉਸਨੇ ਕਰਜ਼ ਵੀ ਅਦਾ ਕਰ ਦਿੱਤਾ ਸੀ। ਉਸਨੇ ਨਵਾਂ ਘਰ ਖਰੀਦ ਲਿਆ। ਸਾਡੀ ਜ਼ਿੰਦਗੀ ਸੌਖੀ ਹੋ ਗਈ। ਪਰ ਮੈਨੂੰ ਪੈਸੇ ਦੇਣ ਵਾਲੇ ਵਿਅਕਤੀ ਦਾ ਨਾਮ ਅਤੇ ਇੰਨੇ ਪੈਸੇ ਦੇਣ ਦਾ ਕਾਰਨ ਪਤਾ ਨਹੀਂ ਸੀ ਲੱਗ ਰਿਹਾ। ਮੈਂ ਮਹੀਨਾ ਖ਼ਤਮ ਹੋਣ ਦਾ ਇੰਤਜ਼ਾਰ ਕਰਨ ਲੱਗਿਆ ਅਤੇ ਜਦੋਂ ਉਹ ਆਦਮੀ ਪੈਸੇ ਦੇਣ ਆਇਆ ਤੇ ਮੈਂ ਦਰਵਾਜ਼ਾ ਖੋਲ੍ਹਿਆ। ਮੈਨੂੰ ਦੇਖ ਕੇ ਉਹ ਆਦਮੀ ਡਰ ਗਿਆ। ਮੈਂ ਉਸਨੂੰ ਰੋਕ ਕੇ ਸ਼ਾਂਤੀ ਨਾਲ ਪੁੱਛਿਆ ਕਿ ਤੂੰ ਕੌਣ ਹੈ ਤੇ ਹਰ ਮਹੀਨੇ ਮੇਰੇ ਘਰ ਪੈਸੇ ਦੇਣ ਕਿਉਂ ਆਉਂਦਾ ਹੈਂ? ਮੇਰੇ ਸਵਾਲ 'ਤੇ ਉਸਨੇ ਸਿਰ ਝੁਕਾ ਲਿਆ ਤੇ ਕੁਝ ਨਾ ਬੋਲਿਆ। ਮੈਨੂੰ ਗੁੱਸਾ ਆ ਗਿਆ। ਮੈਂ ਕਿਹਾ, ਦੱਸ ਤੂੰ ਕੌਣ ਹੈ, ਮੇਰੇ ਘਰ ਪੈਸੇ ਕਿਉਂ ਲਿਆਉਂਦਾ ਹੈਂ? ਤਾਂ ਉਸ ਆਦਮੀ ਨੇ ਕਿਹਾ ਕਿ ਮੈਂ ਉਸੇ ਆਦਮੀ ਦਾ ਪੁੱਤਰ ਹਾਂ ਜਿਸ ਇਨਸਾਨ ਨੇ ਤੇਰੇ ਪਿਤਾ ਨੂੰ ਚੋਰੀ ਦੇ ਦੋਸ਼ ਵਿੱਚ ਜੇਲ੍ਹ ਕਰਵਾ ਦਿੱਤੀ ਸੀ। ਇਹ ਸੁਣ ਕੇ ਮੇਰੇ ਅੰਦਰ ਗੁੱਸੇ ਦੀ ਲਹਿਰ ਦੌੜ ਗਈ, ਪਰ ਮੈਂ ਉਸਨੂੰ ਉਸਦੇ ਪਿਤਾ ਵਾਂਗ ਘਰੋਂ ਬਾਹਰ ਨਹੀਂ ਕੱਢ ਸਕਦਾ ਸੀ। ਪਰ ਮੈਂ ਉਸਨੂੰ ਇਹ ਜ਼ਰੂਰ ਦਿਖਾ ਰਿਹਾ ਸੀ ਕਿ ਮੈਂ ਤੇਰੇ ਵਰਗੇ ਪੱਥਰ ਦਿਲ ਲੋਕਾਂ ਦਾ ਪੈਸਾ ਨਹੀਂ ਲੈਣਾ ਚਾਹੁੰਦਾ, ਇਸ ਲਈ ਆਪਣਾ ਇਹ ਪੈਸਾ ਵਾਪਸ ਲੈ ਜਾ। ਮੇਰੀ ਗੱਲ ਸੁਣ ਕੇ ਉਸ ਲੜਕੇ ਨੇ ਕਿਹਾ, ਤੁਸੀਂ ਇਹ ਨਹੀਂ ਜਾਣਨਾ ਚਾਹੋਗੇ ਕਿ ਮੈਂ ਤੁਹਾਡੇ ਘਰ ਇੰਨੀ ਵੱਡੀ ਰਕਮ ਕਿਉਂ ਦਿੰਦਾ ਹਾਂ? ਉਸਦਾ ਇਹ ਸਵਾਲ ਜਾਣ ਕੇ ਮੈਂ ਹੈਰਾਨ ਰਹਿ ਗਿਆ। ਮੈਂ ਕਾਰਨ ਜਾਣਨਾ ਚਾਹੁੰਦਾ ਸੀ। ਜਦੋਂ ਮੈਂ ਚੁੱਪ ਰਿਹਾ ਤਾਂ ਉਸ ਲੜਕੇ ਨੇ ਮੈਨੂੰ ਸਭ ਕੁਝ ਦੱਸ ਦਿੱਤਾ। ਉਸਦਾ ਜਵਾਬ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਉਸ ਮੁੰਡੇ ਵੱਲ ਵੇਖ ਰਿਹਾ ਸੀ ਤੇ ਮੇਰੀਆਂ ਅੱਖਾਂ ਹੰਝੂਆਂ ਨਾਲ ਭਿੱਜ ਗਈਆਂ। ਉਹ ਦੱਸਣ ਲੱਗਾ ਕਿ ਜਦੋਂ ਮੇਰੇ ਘਰ ਚੋਰੀ ਹੋਈ ਸੀ ਤਾਂ ਮੈਂ ਹੋਸਟਲ ਵਿੱਚ ਰਹਿ ਕੇ ਪੜ੍ਹਦਾ ਸੀ। ਮੈਂ ਆਪਣੇ ਵੱਡੇ ਭਰਾ ਤੇ ਭੈਣ ਦੇ ਵਿਆਹ ਲਈ ਉਸੇ ਦਿਨ ਘਰ ਆਇਆ ਸੀ। ਜਦੋਂ ਮੈਂ ਉਸ ਦਿਨ ਘਰ ਪਹੁੰਚਿਆ ਤਾਂ ਤੁਸੀਂ ਮੇਰੇ ਪਾਪਾ ਜੀ ਅੱਗੇ ਹੱਥ ਪੈਰ ਜੋੜ ਕੇ ਆਪਣੇ ਪਾਪਾ ਜੀ ਨੂੰ ਬੇਕਸੂਰ ਕਹਿ ਰਹੇ ਸੀ ਤੇ ਕਹਿ ਰਹੇ ਸੀ ਕਿ ਮੇਰਾ ਪਿਤਾ ਚੋਰ ਨਹੀਂ ਆ। ਉਸਨੇ ਤੁਹਾਡੇ ਘਰੋਂ ਕੁਝ ਚੋਰੀ ਨਹੀਂ ਕੀਤਾ। ਉਹਨਾਂ ਨੂੰ ਪੁਲਿਸ ਤੋਂ ਰਿਹਾਅ ਕਰਵਾ ਦਿਓ। ਤੁਹਾਨੂੰ ਮੇਰੇ ਪਿਤਾ ਜੀ ਦੇ ਹੱਥੋਂ ਧੱਕੇ ਅਤੇ ਕੁੱਟ ਖਾਣੀ ਪਈ। ਤੁਹਾਡੀ ਹਾਲਤ ਵੇਖ ਕੇ ਮੈਂ ਬਹੁਤ ਦੁਖੀ ਹੋਇਆ। ਮੈਨੂੰ ਤੁਹਾਡੇ ਚਿਹਰੇ ਤੋਂ ਇੰਜ ਮਹਿਸੂਸ ਹੋਇਆ ਜਿਵੇਂ ਤੁਸੀਂ ਸੱਚ ਬੋਲ ਰਹੇ ਸੀ। ਤੁਹਾਡੇ ਪਾਪਾ ਚੋਰੀ ਨਹੀਂ ਕਰ ਸਕਦੇ ਸੀ, ਕਿਉਂਕਿ ਸੱਚ ਤੁਹਾਡੇ ਚਿਹਰੇ 'ਤੇ ਸਾਫ਼ ਦਿਖ ਰਿਹਾ ਸੀ। ਤੇ ਫਿਰ ਮੁੰਡੇ ਨੇ ਦੱਸਿਆ ਕਿ ਮੇਰੇ ਘਰ ਹੋਈ ਚੋਰੀ ਪਿੱਛੇ ਮੇਰੀ ਭੈਣ ਦਾ ਹੱਥ ਸੀ। ਉਸਦਾ ਕਿਸੇ ਲੜਕੇ ਨਾਲ ਅਫੇਅਰ ਚੱਲ ਰਿਹਾ ਸੀ ਅਤੇ ਉਹ ਆਪਣੇ ਵਿਆਹ ਤੋਂ ਦੁਖੀ ਸੀ। ਉਸ ਦਿਨ ਮਾਤਾ-ਪਿਤਾ ਨਾਲ ਘਰੋਂ ਨਿਕਲਦੇ ਸਮੇਂ ਉਸਨੇ ਖੁਦ ਹੀ ਆਪਣੇ ਪ੍ਰੇਮੀ ਨੂੰ ਕਿਹਾ ਸੀ ਕਿ ਉਹ ਘਰ ਖਾਲੀ ਹੈ। ਫਿਰ ਜਿਵੇਂ ਹੀ ਤੇਰਾ ਪਿਤਾ ਘਰੋਂ ਨਿਕਲਿਆ ਤਾਂ ਮੇਰੀ ਭੈਣ ਦਾ ਪ੍ਰੇਮੀ ਆਪਣੇ ਦੋਸਤਾਂ ਨਾਲ ਘਰ ਵਿੱਚ ਦਾਖਲ ਹੋ ਗਿਆ। ਉਹ ਪੈਸੇ ਅਤੇ ਸੋਨਾ ਚੋਰੀ ਕਰਕੇ ਭੱਜ ਗਏ ਅਤੇ ਦੋਹਾਂ ਵਿਚਾਲੇ ਤੈਅ ਹੋਇਆ ਸੀ ਕਿ ਉਹ ਘਰੋਂ ਭੱਜ ਕੇ ਵਿਆਹ ਕਰਨਗੇ। ਪਰ ਉਹ ਮੁੰਡਾ ਚੋਰੀ ਕਰਕੇ ਮੇਰੀ ਭੈਣ ਨੂੰ ਧੋਖਾ ਦੇ ਕੇ ਚਲਾ ਗਿਆ ਅਤੇ ਕਦੇ ਵਾਪਸ ਨਹੀਂ ਆਇਆ।
ਮੇਰੀ ਭੈਣ ਦਾ ਵਿਆਹ ਹੋ ਗਿਆ, ਪਰ ਉਸ ਮੁੰਡੇ ਨੇ ਮੇਰੀ ਭੈਣ ਨੂੰ ਬਲੈਕਮੇਲ ਕਰਕੇ ਹੋਰ ਪੈਸੇ ਮੰਗਣ ਲੱਗਾ ਕਿ ਜੇਕਰ ਤੂੰ ਮੈਨੂੰ ਹੋਰ ਪੈਸੇ ਨਾ ਦਿੱਤੇ ਤਾਂ ਮੈਂ ਸਭ ਨੂੰ ਤੇਰੀ ਸੱਚਾਈ ਦੱਸ ਦਿਆਂਗਾ। ਫਿਰ ਮੇਰੀ ਭੈਣ ਦੇ ਪਤੀ ਨੂੰ ਵੀ ਇਸ ਬਾਰੇ ਪਤਾ ਲੱਗ ਗਿਆ ਅਤੇ ਉਸਨੇ ਮੇਰੀ ਭੈਣ ਨੂੰ ਤਲਾਕ ਦੇ ਕੇ ਘਰ ਭੇਜ ਦਿੱਤਾ। ਜਦੋਂ ਮੈਨੂੰ ਸੱਚਾਈ ਦਾ ਪਤਾ ਲੱਗਾ, ਮੈਂ ਵੀ ਆਪਣੇ ਪਾਪਾ ਨੂੰ ਉਸ ਗਰੀਬ ਮਜ਼ਦੂਰ ਨੂੰ ਜੇਲ੍ਹ ਵਿੱਚੋਂ ਛੁਡਵਾਉਣ ਲਈ ਮਨਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਬੇਕਸੂਰ ਸੀ। ਪਰ ਮੇਰੇ ਪਾਪਾ ਆਪਣੀ ਇੱਜ਼ਤ ਕਰਕੇ ਚੁੱਪ ਰਹੇ। ਤੁਹਾਡੇ ਪਿਤਾ ਨੂੰ ਬੇਕਸੂਰ ਸਾਬਤ ਕਰਨਾ ਹੁੰਦਾ ਤਾਂ ਮੇਰੇ ਪਿਤਾ ਨੂੰ ਆਪਣੀ ਧੀ ਦਾ ਰਾਜ਼ ਖੋਲ੍ਹਣਾ ਪੈਂਦਾ। ਉਹ ਅੱਤਿਆਚਾਰ ਕਰਦਾ ਰਿਹਾ। ਕਿਹਾ ਜਾਂਦਾ ਹੈ ਕਿ ਜੇਕਰ ਕਿਸੇ ਲਾਚਾਰ ਤੇ ਮਜ਼ਦੂਰ ਗਰੀਬ 'ਤੇ ਜ਼ੁਲਮ ਕੀਤਾ ਜਾਵੇ ਤਾਂ ਉਸ ਦੀ ਬਦਦੁਆ ਅਸਮਾਨ ਨੂੰ ਹਿਲਾ ਦਿੰਦੀ ਹੈ, ਤਾਂ ਮੇਰੇ ਪਿਤਾ ਜੀ ਨੂੰ ਵੀ ਸਜ਼ਾ ਮਿਲ ਗਈ। ਮੇਰੇ ਪਿਤਾ ਜੀ ਨੂੰ ਕੈਂਸਰ ਹੋ ਗਿਆ, ਪੈਸਾ ਪਾਣੀ ਵਾਂਗ ਬਰਬਾਦ ਹੋ ਗਿਆ, ਪਰ ਮੇਰੇ ਪਿਤਾ ਜੀ ਨਹੀਂ ਬਚ ਸਕੇ। ਜਦੋਂ ਉਹ ਜ਼ਾਲਮ ਇੱਕ ਸਾਲ ਬਾਅਦ ਮਰ ਗਿਆ ਤਾਂ ਮੈਂ ਜੇਲ੍ਹ ਵਿੱਚ ਤੇਰੇ ਪਿਤਾ ਜੀ ਕੋਲ ਗਿਆ ਤੇ ਸਾਰੀ ਸੱਚਾਈ ਦੱਸੀ। ਮੈਂ ਇੱਕ ਭਾਵੁਕ ਇਨਸਾਨ ਸੀ। ਮੈਂ ਪੁਲਿਸ ਨੂੰ ਸਾਰੀ ਕਹਾਣੀ ਦੱਸਣਾ ਚਾਹੁੰਦਾ ਸੀ ਤਾਂ ਕਿ ਤੁਹਾਡਾ ਪਿਤਾ ਜੇਲ੍ਹ ਤੋਂ ਬਾਹਰ ਆ ਸਕੇ, ਪਰ ਤੇਰੇ ਪਿਤਾ ਨੇ ਮੈਨੂੰ ਇਸ ਸਭ ਵਿੱਚ ਮੇਰੀ ਭੈਣ ਨੂੰ ਬਦਨਾਮੀ ਕਰਨ ਤੋਂ ਰੋਕਿਆ। ਤੁਹਾਡੇ ਪਿਤਾ ਜੀ ਬਹੁਤ ਮਹਾਨ ਸਨ। ਉਹਨਾਂ ਨੇ ਮੈਨੂੰ ਕਿਹਾ ਕਿ ਅਜਿਹਾ ਕਰਨ ਨਾਲ ਤੇਰੀ ਭੈਣ ਦੀ ਬੇਇੱਜ਼ਤੀ ਹੋ ਜਾਵੇਗੀ। ਮੈਂ ਨਹੀਂ ਚਾਹੁੰਦਾ ਕਿ ਕਿਸੇ ਦੀ ਧੀ ਜਾਂ ਭੈਣ ਨੂੰ ਬਦਨਾਮ ਕੀਤਾ ਜਾਵੇ। ਤੂੰ ਆਪਣੀ ਭੈਣ ਦਾ ਵਿਆਹ ਕਿਸੇ ਚੰਗੇ ਮੁੰਡੇ ਨਾਲ ਕਰਵਾ ਦੇ। ਮੇਰੀ ਚਿੰਤਾ ਨਾ ਕਰ। ਮੈਂ ਤਾਂ ਬੁੱਢਾ ਹਾਂ, ਮੇਰਾ ਬੁਢਾਪਾ ਗੁਜ਼ਰ ਜਾਵੇਗਾ। ਇਸ ਤੋਂ ਕੁਝ ਦਿਨਾਂ ਬਾਅਦ ਤੇਰੇ ਪਿਤਾ ਜੀ ਦੀ ਮੌਤ ਹੋ ਗਈ, ਪਰ ਜਾਂਦੇ ਸਮੇਂ ਤੇਰੇ ਪਿਤਾ ਜੀ ਮੈਨੂੰ ਆਪਣਾ ਘਰ ਦੀਦਾਰ ਬਣਾ ਗਏ ਸੀ। ਫਿਰ ਉਹ ਮੁੰਡਾ ਬੋਲਿਆ ਕਿ ਇਹ ਪੈਸਾ ਉਸ ਬੇਇੱਜ਼ਤੀ ਦੇ ਮੁਕਾਬਲੇ ਕੁਝ ਵੀ ਨਹੀਂ ਆ ਜੋ ਤੁਹਾਡੇ ਪਾਪਾ ਅਤੇ ਤੁਹਾਡੇ ਪਰਿਵਾਰ ਨੇ ਚੁਕਾਈ ਹੈ। ਉਹ ਕਹਿ ਰਿਹਾ ਸੀ, ਇਹ ਪੈਸਾ ਸਿਰਫ ਉਸ ਦੋਸ਼ ਦਾ ਮੁਆਵਜ਼ਾ ਹੈ ਜੋ ਮੇਰੇ ਪਿਤਾ ਨੇ ਤੁਹਾਡੇ ਪਿਤਾ 'ਤੇ ਲਗਾਇਆ ਸੀ। ਮੈਂ ਤੇਰੇ ਤੋਂ ਵੀ ਮਾਫ਼ੀ ਮੰਗਦਾ ਹਾਂ। ਉਸਨੇ ਕਿਹਾ ਕਿ ਸਾਡੀ ਇੱਥੇ ਪੰਜਾਬ ਵਿੱਚ ਇੱਕ ਕੰਪਨੀ ਹੈ, ਤੂੰ ਇਸ ਵਿੱਚ ਕੰਮ ਕਰ ਸਕਦਾ ਹੈ। ਜੇਕਰ ਤੂੰ ਮੇਰੀ ਕੰਪਨੀ ਵਿੱਚ ਕੰਮ ਕਰੇਗਾ ਤਾਂ ਮੈਨੂੰ ਬਹੁਤ ਖੁਸ਼ੀ ਹੋਵੇਗੀ। ਉਸ ਮੁੰਡੇ ਦੀਆਂ ਗੱਲਾਂ ਨੂੰ ਸੁਣ ਕੇ ਮੇਰੇ ਦਿਲ ਨੂੰ ਸਕੂਨ ਮਿਲ ਗਿਆ। ਦੁਨੀਆ ਵਿੱਚ ਬਹੁਤ ਘੱਟ ਲੋਕ ਅਜਿਹੇ ਹੁੰਦੇ ਨੇ ਜੋ ਆਪਣੀਆਂ ਗਲਤੀਆਂ ਨੂੰ ਸਵੀਕਾਰ ਕਰਕੇ ਉਸ ਨੂੰ ਸੁਧਾਰਦੇ ਨੇ। ਮੇਰਾ ਤਾਂ ਉਸ ਮੁੰਡੇ ਨਾਲ ਕੋਈ ਵੈਰ ਹੀ ਨਹੀਂ ਸੀ ਤੇ ਫਿਰ ਉਸ ਦੇ ਨਾਲ ਕੰਮ ਕਰਕੇ ਮੈਂ ਆਤਮ ਸਨਮਾਨ ਨਾਲ ਪੈਸਾ ਕਮਾ ਸਕਦਾ ਸੀ ਤੇ ਆਪਣੇ ਪਰਿਵਾਰ ਦਾ ਪੇਟ ਪਾਲ ਸਕਦਾ ਸੀ। ਉਸ ਮੁੰਡੇ ਨੇ ਮੇਰੇ ਤੋਂ ਮਾਫ਼ੀ ਮੰਗੀ ਤੇ ਮੈਨੂੰ ਇਹ ਦੱਸ ਕੇ ਚਲਾ ਗਿਆ। ਮੈਂ ਸੋਚ ਰਿਹਾ ਸੀ ਕਿ ਮੇਰੇ ਪਿਤਾ ਜੀ ਦੇ ਕੀਤੇ ਚੰਗੇ ਕੰਮ ਨੇ ਉਸ ਨੂੰ ਤਾਂ ਵਾਪਸ ਨਹੀਂ ਲਿਆ ਸਕੇ, ਪਰ ਮੇਰੇ ਘਰ ਦੀ ਇੱਜ਼ਤ ਅਤੇ ਘਰ ਦੇ ਹਾਲਾਤ ਜ਼ਰੂਰ ਸੁਧਰ ਗਏ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਅੱਜ ਦੀ ਕਹਾਣੀ, comment ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ suspensestory ਦੇ ਨਾਲ। ਧੰਨਵਾਦ ਜੀ।